ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਪੰਜਾਬੀ ਭਰਾਵੋ, ਅੱਜ ਜਿਸ ਮੁੱਦੇ ਦੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ, ਇਹ ਮੇਰੇ ਵੀ ਧਿਆਨ ਵਿੱਚ ਅੱਜ ਹੀ ਆਇਆ। ਬਹੁਤ ਸਾਰੇ ਪੰਜਾਬੀ ਸਿੱਖ ਨੌਜਵਾਨਾਂ ਨੂੰ ਇਸ ਬਾਰੇ ਨਹੀਂ ਪਤਾ ਹੋਣਾ। ਮੈਂ ਸੋਚਿਆ ਵੀ ਮੈਂ ਤੁਹਾਡੇ ਸਭ ਦੇ ਧਿਆਨ ਵਿੱਚ ਲਿਆ ਦਿਆਂ। ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਹਾਂ ਅਮਰਬੀਰ ਸਿੰਘ ਚੀਮਾ, ਪੱਤਰਕਾਰ ਫਤਿਹਗੜ੍ਹ ਸਾਹਿਬ ਜੀ ਦਾ, ਜਿਨ੍ਹਾਂ ਨੇ ਪੰਜਾਬੀ ਜਾਗਰਣ ਨੂੰ ਇੱਕ ਰਚਨਾ ਦਿੱਤੀ ਔਰ ਉਹ ਰਚਨਾ ਪੜ੍ਹ ਕੇ ਹੀ ਮੈਂ ਤੁਹਾਡੇ ਨਾਲ ਕੁਝ ਨਾ ਕੁਝ ਇਹਦੇ ਅੰਸ਼ ਜਿਹੜੇ ਉਹ ਸਾਂਝੇ ਕਰਨ ਜਾ ਰਿਹਾ ਹੈਗਾ। ਉਹਨਾਂ ਦੀ ਰਚਨਾ ਕੱਲ੍ਹ 16 ਸਤੰਬਰ 2024 ਦੇ ਅਖਬਾਰ ਵਿੱਚ ਛਪੀ ਹੈ, ਪੰਜਾਬੀ ਜਾਗਰਣ ਵਿੱਚ, ਜਿਸ ਦਾ ਸਿਰਲੇਖ ਹੈ ਨਹੀਂ ਭੁੱਲਦੀ 1988 ਦੀ ਕਤਲੋਗਾਰਤ। ਲੇਖਕ ਲਿਖਦਾ ਹੈ ਕਿ ਬਿਦਰ ਪੜ੍ਹਦੇ ਸਮੇਂ, ਬਿਦਰ ਜੋ ਕਰਨਾਟਕਾ ਦੇ ਵਿੱਚ ਹੈ, ਸ਼ਹਿਰ ਹੈ, ਜਿੱਥੇ ਕਿ ਆਪਾਂ ਨਾਨਕ ਝੀਰਾ ਸਾਹਿਬ ਗੁਰਦੁਆਰਾ ਵੀ ਬਣਿਆ ਹੋਇਆ ਹੈ। ਆਪਣੇ ਬਹੁਤ ਸਾਰੇ ਪੰਜਾਬੀ ਸਿੱਖ ਸ਼ਰਧਾਲੂ ਉੱਥੇ ਜਾਂਦੇ ਹਨ ਜਦੋਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਣ, ਜ਼ਿਆਦਾਤਰ ਉੱਥੇ ਵੀ ਦਰਸ਼ਨ ਕਰਕੇ ਆਉਂਦੇ ਹਨ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਝਰਨਾ ਪ੍ਰਗਟ ਕੀਤਾ ਸੀਗਾ, ਜਿਸ ਦਾ ਚਸ਼ਮਾ ਪ੍ਰਗਟ ਕੀਤਾ ਸੀਗਾ, ਜਿਸ ਦਾ ਕਿ ਬੜਾ ਠੰਡਾ ਤੇ ਮਿੱਠਾ ਪਾਣੀ ਸੀ ਤੇ ਜੋ ਕਿ ਅੱਜ ਵੀ ਚੱਲ ਰਿਹਾ ਹੈਗਾ। ਲੇਖਕ ਲਿਖਦਾ ਹੈ ਕਿ ਉੱਥੇ ਪੜ੍ਹਨ ਦੌਰਾਨ 1988 ਦੀ ਕਤਲੋਗਾਰਤ ਸੰਬੰਧੀ ਅਕਸਰ ਸੁਣਦੇ ਸੀ, ਪਰੰਤੂ ਅੱਲ੍ਹੜ ਉਮਰ ਹੋਣ ਕਾਰਨ ਇਹਨਾਂ ਗੱਲਾਂ ਵੱਲ ਉਸ ਸਮੇਂ ਤੇ ਪੜ੍ਹਾਈ ਦੌਰਾਨ ਬਹੁਤਾ ਧਿਆਨ ਨਹੀਂ ਦਿੱਤਾ ਗਿਆ। ਔਰ ਅੱਗੇ ਲੇਖਕ ਦੱਸਦਾ ਹੈ ਕਿ ਹੈਦਰਾਬਾਦ ਦੇ ਪ੍ਰਸਿੱਧ ਕਾਰੋਬਾਰੀ ਜੱਗਾ ਸਿੰਘ ਦੀ ਸਰਪ੍ਰਸਤੀ ਹੇਠ ਗੁਰੂ ਨਾਨਕ ਝੀਰਾ ਫਾਊਂਡੇਸ਼ਨ ਟਰੱਸਟ ਦੀ ਸਥਾਪਨਾ ਕੀਤੀ ਗਈ। ਇਸ ਟਰੱਸਟ ਦੇ ਅਧੀਨ ਗੁਰੂ ਨਾਨਕ ਦੇਵ public school, junior college, Guru Nanak Dev polytechnic ਅਤੇ ਇੰਜੀਨੀਅਰਿੰਗ ਕਾਲਜ ਅਤੇ ਸ੍ਰੀ ਗੁਰੂ ਨਾਨਕ ਦੇਵ ਹਸਪਤਾਲ ਵਰਗੀਆਂ ਸੰਸਥਾਵਾਂ ਸੇਵਾ ਨਿਭਾ ਰਹੀਆਂ ਹਨ। ਔਰ ਅੱਗੇ ਲਿਖਦਾ ਲੇਖਕ ਕਿ 14 ਸਤੰਬਰ 1988 ਦੀ ਸ਼ਾਮ ਨੂੰ, ਕਿਉਂਕਿ ਜਿਹੜੇ ਉੱਥੇ ਉਸ ਟਾਈਮ ਤੇ ਸਿੱਖ ਵਿਦਿਆਰਥੀ 1988 ਵਿੱਚ ਰਹਿੰਦੇ ਸਨ, ਉੱਥੇ ਹੋਸਟਲ ਦਾ ਪੱਕਾ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਨੂੰ ਪ੍ਰਾਈਵੇਟ ਘਰਾਂ ਵਿੱਚ ਕਮਰੇ ਕਿਰਾਏ ਤੇ ਲੈ ਕੇ ਰਹਿਣਾ ਪੈਂਦਾ ਸੀ। ਔਰ ਅੱਗੇ ਲੇਖਕ ਇਹ ਵੀ ਦੱਸਦਾ ਹੈ ਕਿ ਕਮਰੇ ਕਿਰਾਏ ਤੇ ਲੈ ਕੇ ਜੋ ਸਿੱਖ ਰਹਿੰਦੇ ਸਨ, ਉਹਨਾਂ ਨਾਲ ਸਥਾਨਕ ਜੋ ਲੋਕ ਸੀ ਉਹ ਸਿੱਖ ਵਿਦਿਆਰਥੀਆਂ ਨਾਲ ਖਾਰ ਖਾਂਦੇ ਸਨ। 14 ਸਤੰਬਰ ਦੀ ਰਾਤ ਨੂੰ ਕੁਝ ਸਿੱਖ ਵਿਦਿਆਰਥੀ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਸੀ, ਜੋ ਕਿ ਗਾਂਧੀ ਨਗਰ ਸਥਿਤ ਉਹਨਾਂ ਦੇ ਘਰ ਸੀ ਕਿਰਾਏ ਵਾਲੇ। ਤਾਂ ਕੁਝ ਲੋਕਾਂ ਨੇ ਉਹਨਾਂ ਨੂੰ ਰੋਕ ਕੇ ਕਿਸੇ ਧਾਰਮਿਕ ਸਮਾਗਮ ਵਾਸਤੇ ਚੰਦੇ ਦੀ ਮੰਗ ਕੀਤੀ। ਉਸ 'ਤੇ ਉਹਨਾਂ ਵੱਲੋਂ, ਸਿੱਖ ਵਿਦਿਆਰਥੀਆਂ ਵੱਲੋਂ ਇਨਕਾਰ ਕਰਨ 'ਤੇ ਸੰਬੰਧਿਤ ਜੋ ਚੰਦਾ ਮੰਗਣ ਵਾਲੇ ਲੋਕ ਸਨ, ਉਹਨਾਂ ਨੇ ਦੰਗਾ ਫਸਾਦ ਸ਼ੁਰੂ ਕਰ ਦਿੱਤਾ ਅਤੇ ਉਹਨਾਂ 'ਤੇ ਹਮਲਾ ਕਰ ਦਿੱਤਾ। ਜਦੋਂ ਸਿੱਖ ਵਿਦਿਆਰਥੀ ਉੱਥੋਂ ਨਿਕਲ ਆਉਂਦੇ ਹੈ, ਤਾਂ 15 ਸਤੰਬਰ ਦੀ ਰਾਤ ਨੂੰ ਫੇਰ ਉਹਨਾਂ ਦੇ ਘਰਾਂ 'ਤੇ ਹਮਲੇ ਹੁੰਦੇ ਹੈ। ਔਰ ਇਹ ਜਿਹੜੇ ਹਮਲੇ ਹੈ, ਲੇਖਕ ਇਕੱਠੀ ਕੀਤੀ ਹੋਈ ਜਾਣਕਾਰੀ ਦੇ ਆਧਾਰ 'ਤੇ ਦੱਸਦਾ ਹੈ ਕਿ ਸਿੱਖ ਵਿਦਿਆਰਥੀਆਂ ਨੇ ਕਾਲਜ ਵਿੱਚ ਸ਼ਰਨ ਲੈਣੀ ਸ਼ੁਰੂ ਕਰ ਦਿੱਤੀ ਅਤੇ 15 ਸਤੰਬਰ ਦੀ ਰਾਤ ਨੂੰ ਉੱਥੇ ਵੀ ਜੋ 500 ਤੋਂ ਵੱਧ ਦੰਗਾਕਾਰੀਆਂ ਨੇ ਆ ਕੇ ਪਥਰਾਅ ਸ਼ੁਰੂ ਕਰ ਦਿੱਤਾ। ਔਰ ਇਹ ਪਥਰਾਅ ਤੇ ਤਕਰਾਰ ਉਨੀ ਦੇਰ ਤੱਕ ਚਾਲੂ ਰਿਹਾ ਜਿੰਨੀ ਦੇਰ ਤੱਕ ਡੀਆਈਜੀ ਮੌਕੇ ਦੇ ਜੋ ਸੀ, ਉਹ ਪੂਰੀ ਭਾਰੀ ਫੋਰਸ ਸਮੇਤ ਉੱਥੇ ਨਹੀਂ ਪਹੁੰਚ ਗਏ। ਡੀਆਈਜੀ ਦੇ ਪਹੁੰਚਣ ਤੋਂ ਬਾਅਦ ਸਥਾਨਕ ਜੋ ਵਿਦਿਆਰਥੀ ਜੋ ਸੀਗੇ, ਸਿੱਖ ਵਿਦਿਆਰਥੀ, ਉਹਨਾਂ ਨੂੰ ਕੱਢ ਕੇ ਭੇਜਿਆ ਜਾਂਦਾ ਹੈਗਾ ਗੁਰੂ ਨਾਨਕ ਝੀਰਾ ਗੁਰਦੁਆਰਾ ਸਾਹਿਬ। ਤੇ ਕੁਝ ਚਾਰ ਵਿਦਿਆਰਥੀਆਂ ਦਾ ਨਾਮ ਵੀ ਲੇਖਕ ਨੇ ਲਿਖਿਆ ਹੈ, ਬਾਰਾਬੰਕੀ ਦਾ ਅਮਰਜੀਤ ਸਿੰਘ ਤੇ ਹਰਵਿੰਦਰ ਸਿੰਘ, ਜੋ ਦੋਨੇ ਭਰਾ ਸੀ, ਜੈਪੁਰ ਦਾ ਬਲਵਿੰਦਰ ਸਿੰਘ ਤੇ ਦਿੱਲੀ ਦਾ ਗੁਰਿੰਦਰ ਸਿੰਘ। ਇਹ 18, ਇਹ ਜਿਹੜੇ ਵਿਦਿਆਰਥੀ ਸੀਗੇ, ਇਹ ਗੁਰਦੁਆਰਾ ਸਾਹਿਬ ਜਾਣ ਦੀ ਬਜਾਏ ਉੱਥੋਂ ਭੱਜ ਕੇ ਖੇਤਾਂ ਵਿੱਚ ਦੀ ਹੋ ਕੇ ਹੈਦਰਾਬਾਦ ਵਾਲੀ ਸੜਕ ਨੂੰ ਭੱਜ ਲਏ। ਉਹਨਾਂ ਦਾ ਵਿਚਾਰ ਸੀ, ਸ਼ਾਇਦ ਉਹਨਾਂ ਨੂੰ ਉਮੀਦ ਸੀ ਕਿ ਉਹ ਉੱਥੋਂ ਬੱਸ ਚੜ੍ਹ ਕੇ ਹੈਦਰਾਬਾਦ ਜਾਣਗੇ ਔਰ ਹੈਦਰਾਬਾਦ ਤੋਂ ਕਿਸੇ ਹੋਰ ਰਸਤੇ ਆਪਣਾ ਪੰਜਾਬ ਚਲੇ ਜਾਣਗੇ। ਬਾਕੀ ਜੋ ਹੈਦਰਾਬਾਦ ਹੈ, ਦੂਸਰੀ ਸਟੇਟ ਦੇ ਵਿੱਚ ਪੈਂਦਾ ਹੋਣ ਕਾਰਨ ਵੀ ਉਹਨਾਂ ਨੂੰ ਉਮੀਦ ਸੀ ਕਿ ਅਸੀਂ ਬਚ ਜਾਵਾਂਗੇ, ਪਰੰਤੂ ਰਸਤੇ ਵਿੱਚ ਕਿਤੇ ਉਹ ਦੰਗਾਕਾਰੀਆਂ ਦੇ ਧੱਕੇ ਚੜ੍ਹ ਗਏ, ਜਿੱਥੇ ਉਹਨਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਤੇਜ਼ ਧਾਰ ਹਥਿਆਰਾਂ ਨਾਲ ਵਾਰ ਕੀਤੇ, ਇੰਨੇ ਵਾਰ ਕੀਤੇ ਕਿ ਜਿੰਨਾ ਚਿਰ ਉਹਨਾਂ ਦੰਗਾਕਾਰੀਆਂ ਦੀ ਤਸੱਲੀ ਨਹੀਂ ਹੋਈ ਕਿ ਇਹਨਾਂ ਦੀ ਮੌਤ ਹੋ ਚੁੱਕੀ ਹੈ, ਉਨੀ ਦੇਰ ਤੱਕ ਉਹਨਾਂ ਨੇ ਵਾਰ ਕਰਨਾ, ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਨਾ ਜਾਰੀ ਰੱਖਿਆ।
ਇਹ ਜੋ ਸਿੱਖ ਕਤਲੇਆਮ ਜੋ ਹੁੰਦਾ ਰਿਹਾ ਹੈ, 14, 15, 16 ਸਤੰਬਰ 3 ਦਿਨ ਹੁੰਦਾ ਰਿਹਾ, ਜਿਸ ਦੇ ਵਿੱਚ 6 ਸਿੱਖ ਵਿਦਿਆਰਥੀਆਂ ਦੀ ਮੌਤ ਹੋ ਗਈ ਸੀ, 100 ਤੋਂ ਵੱਧ ਜ਼ਖਮੀ ਹੋ ਗਏ ਸੀ। ਉਸ ਸਮੇਂ ਦੇ 1 ਕਰੋੜ ਤੋਂ ਵੱਧ ਦੀ ਜੋ ਸਿੱਖ ਵਿਦਿਆਰਥੀਆਂ ਦੀ ਸੰਪਤੀ ਸੀ, ਜੋ ਉਹਨਾਂ ਦਾ ਸਮਾਨ ਸੀ, ਉਸ ਦਾ ਨੁਕਸਾਨ ਦੰਗਾਕਾਰੀਆਂ ਨੇ ਕਰ ਦਿੱਤਾ ਸੀ। ਬਹੁਤ ਸਾਰੇ ਜੋ ਵਿਦਿਆਰਥੀ ਹਨ, ਇਹ ਵੀ ਪਤਾ ਲੱਗਿਆ ਕਿ ਜਿਨ੍ਹਾਂ ਨਾਲ ਗੱਲਾਂ ਬਾਤਾਂ ਹੋਈਆਂ ਤੇ ਉਹਨਾਂ ਨੂੰ ਸਥਾਨਕ ਜੋ ਮੁਸਲਮਾਨ ਵੀਰ ਸੀਗੇ, ਉਹਨਾਂ ਨੇ ਆਪਣੀਆਂ ਪਤਨੀਆਂ ਦੇ ਬੁਰਕੇ ਪਾ ਪਾ ਕੇ ਕਿਸੇ ਤਰੀਕੇ ਉੱਥੋਂ ਕੱਢਿਆ ਸੀਗਾ ਤੇ ਉਹਨਾਂ ਦੀ ਜਾਨ ਬਚਾਈ ਸੀਗੀ। 86 ਵਿੰਗ ਦੇ 86 ਬੈਚ ਦੇ ਵਿਦਿਆਰਥੀ ਕਸ਼ਮੀਰ ਸਿੰਘ ਸਾਹੀ, ਜਿਨ੍ਹਾਂ ਨੇ ਸਭ ਕੁਝ ਅੱਖੀਂ ਦੇਖਿਆ ਸੀ, ਉਹਨਾਂ ਦੇ ਅਨੁਸਾਰ ਉਹ 20-25 ਵਿਦਿਆਰਥੀ ਇਕੱਠੇ ਹਾਕੀਆਂ ਤੇ ਕਿਰਪਾਨਾਂ ਲੈ ਕੇ ਇਕੱਠੇ ਹੋ ਕੇ ਉੱਥੋਂ ਚੱਲ ਪਏ ਤੇ ਉਹਨਾਂ ਨੇ ਬਾਜ਼ਾਰਾਂ ਵਿੱਚੋਂ ਜੋ ਇਕੱਲੇ ਦਕੱਲੇ ਜੋ ਨੌਜਵਾਨ ਸਿੱਖ ਵਿਦਿਆਰਥੀ ਸੀ, ਉਹਨਾਂ ਨੂੰ ਆਪਣੇ ਨਾਲ ਰਲਾਉਣਾ ਸ਼ੁਰੂ ਕਰ ਦਿੱਤਾ ਤੇ ਉਹ ਜੋ ਇਕੱਲੇ ਦਕੱਲੇ ਸੀ, ਉਹ ਆਪਣੇ ਉਹਨਾਂ ਦੇ ਇਕੱਠ ਦੇ ਨਾਲ ਰਲਦੇ ਗਏ, ਤਾਂ ਜੋ ਇਕੱਠੇ ਹੋ ਕੇ ਸਮੂਹਕ ਰੂਪ ਵਿੱਚ ਇਕੱਠੇ ਰਹਿ ਕੇ ਏਕਤਾ ਬਣਾ ਕੇ ਦੰਗਾਕਾਰੀਆਂ ਤੋਂ ਬਚਿਆ ਜਾ ਸਕੇ। ਇਸੇ ਦੌਰਾਨ ਹੀ ਧਾਰੀਵਾਲ ਸ਼ਹਿਰ ਦਾ ਫਾਰਮੇਸੀ ਕਾਲਜ ਦਾ ਇੱਕ ਵਿਦਿਆਰਥੀ ਉਹਨਾਂ ਨਾਲੋਂ ਅਲੱਗ ਹੋ ਗਿਆ, ਜੋ ਕਿ ਅੱਗੇ ਡਰ ਕੇ ਭੱਜ ਗਿਆ, ਜੋ ਕਿ ਅੱਗੇ ਜਾ ਕੇ ਦੰਗਾਕਾਰੀਆਂ ਦੇ ਧੱਕੇ ਚੜ੍ਹ ਗਿਆ, ਜਿਨ੍ਹਾਂ ਨੇ ਉਸ ਦਾ ਕਤਲ ਕਰ ਦਿੱਤਾ। ਇਸ ਸੰਬੰਧ ਵਿੱਚ ਰਚਨਾ ਨੂੰ ਪੜ੍ਹ ਕੇ ਜਦੋਂ ਦਾਸ ਨੇ ਵੀਰ ਅਮਰਵੀਰ ਸਿੰਘ ਚੀਮਾ ਜੀ ਨਾਲ ਫੋਨ 'ਤੇ ਸੰਪਰਕ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ, ਕਿਉਂਕਿ ਅੱਗੇ ਜੋ ਪਰਚਿਆਂ ਸੰਬੰਧੀ ਵੇਰਵਾ ਸੀਗੇ, ਬਹੁਤ ਸਾਰੇ ਮੁਕੱਦਮੇ ਦਰਜ ਹੋਏ, ਪਰੰਤੂ ਇਹ ਵੇਰਵਾ ਨਹੀਂ ਦਿੱਤਾ ਗਿਆ ਸੀ ਕਿ ਕਿੰਨੇ ਲੋਕਾਂ ਨੂੰ ਅਜੇ ਤੱਕ ਸਜ਼ਾ ਹੋਈ ਜਾਂ ਹੋਰ ਕਿੰਨਾ ਸਮਾਂ ਮੁਕੱਦਮੇ ਚੱਲੇ, ਕੀ ਕੋਈ ਸਰਕਾਰਾਂ ਨੇ ਕਾਨੂੰਨੀ ਸਹਾਇਤਾ, ਮਾਲੀ ਸਹਾਇਤਾ ਜਾਂ ਕੋਈ ਹੋਰ ਉਹਨਾਂ ਵਿਦਿਆਰਥੀਆਂ ਦੀ, ਉਹਨਾਂ ਦੇ ਪਰਿਵਾਰਾਂ ਦੀ ਕੀਤੀ। ਇਹ ਸਭ ਕੁਝ ਜਾਣਨ ਲਈ ਜਦੋਂ ਮੈਂ ਵੀਰ ਅਮਰਵੀਰ ਸਿੰਘ ਚੀਮਾ ਨਾਲ ਫੋਨ 'ਤੇ ਸੰਪਰਕ ਕੀਤਾ ਤਾਂ ਉਹਨਾਂ ਦੱਸਿਆ ਕਿ ਕਿਸੇ ਇੱਕ ਵੀ ਵਿਅਕਤੀ ਨੂੰ ਇਸ ਕਤਲੋਗਾਰਤ ਦੇ ਵਿੱਚ ਸਜ਼ਾ ਨਹੀਂ ਹੋਈ, ਜੋ ਕਿ ਸੁਣ ਕੇ ਬੜਾ ਦੁੱਖ ਲੱਗਿਆ। ਸੋ ਮੈਂ ਅੱਜ ਸਿੱਖ ਵੀਰਾਂ ਨੂੰ, ਖਾਸ ਕਰਕੇ ਘੱਟ ਗਿਣਤੀਆਂ ਵਾਲੇ ਵੀਰ ਜਿੰਨੇ ਵੀ, ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਹਮੇਸ਼ਾ ਵਾਸਤੇ ਸਾਡੇ ਨਾਲ, ਖਾਸ ਕਰਕੇ ਸਿੱਖਾਂ ਨਾਲ ਧੱਕਾ ਹੁੰਦਾ ਹੈ। 84 ਦੇ ਵਿੱਚ, 1955 ਦੇ ਵਿੱਚ, 1947 ਦੇ ਵਿੱਚ ਹਮੇਸ਼ਾ ਸਿੱਖ ਕੌਮ ਦਾ ਨੁਕਸਾਨ ਹੋਇਆ ਹੈ, ਉਹ ਭਾਵੇਂ ਸਰਕਾਰਾਂ ਦੀ ਸਹਿ 'ਤੇ ਹੋਇਆ ਹੋਵੇ, ਸਿਆਸੀ ਧਿਰਾਂ ਦੀ ਸਹਿ 'ਤੇ ਹੋਇਆ ਹੋਵੇ, ਮੌਕੇ ਦੀ ਅਫਸਰਸ਼ਾਹੀ ਦੀ ਸਹਿ 'ਤੇ ਹੋਇਆ ਹੋਵੇ, ਜੋ ਇਹ ਸਾਰਾ ਨੁਕਸਾਨ ਹਮੇਸ਼ਾ ਸਾਡਾ ਹੀ ਹੁੰਦਾ ਹੈ। ਔਰ ਇਸ ਤੋਂ ਵੀ ਵੱਧ ਦੁੱਖ ਲੱਗਾ ਕਿ 1988 ਵਾਲਾ ਕਤਲੋਗਾਰਤ, ਜਿਸ ਸੰਬੰਧੀ ਮੈਨੂੰ ਵੀ ਅੱਜ ਹੀ ਪਤਾ ਲੱਗਿਆ ਹੈ, ਇਸ ਸੰਬੰਧੀ ਬਹੁਤ ਘੱਟ ਲੋਕਾਂ ਨੂੰ, ਸਾਡੇ ਸਿੱਖ ਪੰਜਾਬੀ ਵੀਰਾਂ ਨੂੰ ਪਤਾ ਹੈ। ਔਰ ਉਸ ਤੋਂ ਵੀ ਵੱਧ ਦੁੱਖ ਇਹ ਲੱਗਿਆ ਕਿ ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ ਔਰ ਜਿਹੜਾ ਸਾਡੇ ਉਸ ਟਾਈਮ ਜੋ ਵਿਦਿਆਰਥੀ ਵੀਰ ਸੀਗੇ, ਉਹਨਾਂ ਦਾ ਕਤਲ ਹੋਏ, ਉਹਨਾਂ ਦੇ ਕਤਲੋਗਾਰਤ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਸੁਣ ਕੇ ਹੋਰ ਵੀ ਜ਼ਿਆਦਾ ਦੁੱਖ ਹੋਇਆ। ਸੋ ਪੰਜਾਬੀ ਭਰਾਵੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਪਰੰਤੂ ਇੰਨਾ ਜ਼ਰੂਰ ਕਹਾਂਗਾ ਕਿ ਪੰਜਾਬੀਓ, ਆਪਣੇ ਪੰਜਾਬ ਨੂੰ, ਆਪਣੀ ਸਿੱਖ ਕੌਮ ਨੂੰ, ਆਪਣੇ ਧਰਤੀ ਨੂੰ, ਆਪਣੇ ਪਾਣੀ ਨੂੰ ਬਚਾਉਣ ਲਈ ਸਾਰੇ ਜਾਗਰਤ ਹੋ ਜਾਓ, ਨਹੀਂ ਤਾਂ ਇਸ ਤਰ੍ਹਾਂ ਦੇ ਹਮਲੇ ਭਾਵੇਂ 84 ਹੋਵੇ, 1947 ਹੋਵੇ, 1955 ਹੋਵੇ, 1988 ਹੋਵੇ ਜਾਂ ਲਗਾਤਾਰ ਹੁੰਦਾ ਜੋ ਹੈਗਾ, ਇਹ ਸਾਡੇ ਨਾਲ ਹੁੰਦਾ ਰਹੂਗਾ ਜਿੰਨੀ ਦੇਰ ਤੱਕ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ। ਤੇ ਨਾਲ ਹੀ ਜੋ ਸਿਆਸੀ ਮੰਚ ਦੇ ਜੋ ਉਹਨਾਂ ਨੇ ਕਸ਼ਮੀਰ ਸਿੰਘ ਸਾਹੀ ਵਾਲਾ ਬਿਆਨ, ਉਹ ਤੋਂ ਵੀ ਮੈਨੂੰ ਇਹ ਵੀ ਪਤਾ ਲੱਗਿਆ ਕਿ 20-25 ਬੰਦੇ ਇਕੱਠੇ ਹੋਏ ਤੇ 20-25 ਦੇ ਸਾਹਮਣੇ ਕਿਸੇ ਦੀ ਹਿੰਮਤ ਨਹੀਂ ਹੋਈ, ਵੱਡੇ ਹਜੂਮ ਦੀ, 500, 1000 ਦੇ ਬੰਦੇ ਦੀ ਵੀ, ਕਿ ਉਹਨਾਂ 'ਤੇ ਹਮਲਾ ਕਰ ਸਕੇ। ਇਹਦਾ ਮਤਲਬ ਇਹ ਵੀ ਹੈ ਕਿ ਸਾਨੂੰ ਕੌਮ ਨੂੰ ਸਾਡੀ ਨੂੰ ਇੱਕ ਮੁੱਠ ਵੀ ਹੋ ਕੇ ਰਹਿਣਾ ਚਾਹੀਦਾ ਹੈ, ਫਿਰ ਸਾਡੇ ਵੱਲ ਕੋਈ ਅੱਖ ਫਰਕ ਕੇ ਨਹੀਂ ਝਾਕ ਸਕਦਾ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਮੈਂ ਇੱਕ ਵਾਰੀ ਫੇਰ ਪੰਜਾਬੀ ਜਾਗਰਣ ਅਦਾਰੇ ਦਾ ਤੇ ਅਮਰਵੀਰ ਸਿੰਘ ਚੀਮਾ ਜੋ ਵੀਰ ਹੈਗੇ ਹੈ, ਜਿਨ੍ਹਾਂ ਨੇ ਇਹ ਰਚਨਾ ਦਿੱਤੀ ਹੈਗੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਜਾਣਕਾਰੀ 'ਚ ਵੀ ਵਾਧਾ ਕੀਤਾ ਔਰ ਸਾਨੂੰ ਜਾਗਰਤ ਵੀ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।